ਲਓ ਵੀ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਟਾਈਮ ਹੋ ਗਿਆ ਜੀ 10:30 ਤੇ BMW X5 ਕਰ ਰਹੇ ਸੀ ਡਰਾਈ ਕਲੀਨ ਤੇ ਲਾਈਟ ਚਲ ਗਈ ਸੀ। ਤੇ ਵੀਡੀਓ ਚੈੱਕ ਕਰ ਲਓ, ਸਾਰੀ ਗੱਡੀ ਕੀਤੀ ਹੈ ਡਰਾਈ ਕਲੀਨ ਤੇ ਮਿੱਤਰੋ ਮਜ਼ਾ ਆ ਗਿਆ। ਚੈੱਕ ਕਰੋ ਸੀਟਸ, ਸੈਂਟਰ ਬਾਕਸ ਤੇ ਹੋਰ ਵੀ ਡੈਸ਼ਬੋਰਡ। ਤੇ ਵੀਰ ਜੀ ਮਜ਼ਾ ਆ ਗਿਆ ਕੰਮ ਕਰਕੇ। ਸੀਟਾਂ ਚੈੱਕ ਕਰ ਲਓ। ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਇਹੀ ਚੀਜ਼ ਦੱਸੀ ਦੀ ਹੈ, ਜਿਹੜੀ ਗੱਡੀ ਦੀ ਲੈਦਰ ਹੈ ਜਾਂ ਕੁਛ ਵੀ ਹੈ, ਲਗਜ਼ਰੀ ਗੱਡੀ ਦੀ ਚੀਜ਼ ਖਰਾਬ ਹੋ ਜਾਂਦੀ ਹੈ। ਆਹ ਦੇਖ ਲਓ, ਚੈੱਕ ਕਰ ਸਕਦੇ ਆ ਸਾਰੀ ਗੱਡੀ, ਫਲੋਰ ਵੀ ਦੇਖ ਲਓ। ਠੀਕ ਹੈ ਜੀ, ਇੱਕ ਚੀਜ਼ ਤੁਹਾਨੂੰ ਹੋਰ ਦਿਖਾ ਦਿੰਦੇ ਹਾਂ, ਇੱਧਰ ਵੀ ਦੇਖ ਲਓ ਤੇ ਸੀਟਾਂ ਵੀ ਮਿੱਤਰੋ ਦੇਖ ਲਓ। ਮਜ਼ਾ ਆ ਗਿਆ ਕੰਮ ਕਰਕੇ, ਸਾਰੀ ਗੱਡੀ ਕੀਤੀ ਡਰਾਈ ਕਲੀਨ। ਤੇ ਇੱਧਰ ਸਾਡੇ ਨਾਲ ਬਿੱਲਾ ਜੀ ਵੀ ਆਏ ਹੋਏ ਆ, ਇੱਧਰ ਮੂਲੀ ਹੁਣੀ ਵੀ ਆਏ ਹੋਏ ਆ।
हेलो, स्वागत है आज तक ब्लॉग में। देखिए आज हम गाड़ी कर रहे थे, उसमें आग लगी।
ਇੱਧਰ ਪ੍ਰੀਚੀ ਵੀ ਆਏ ਹੋਏ ਆ। ਤੇ ਆਹ ਵੀ ਚੈੱਕ ਕਰ ਲਓ ਇੱਧਰੋਂ ਮੇਰਾ ਵੀਰ। ਤੇ ਗੱਡੀ ਦਾ ਮਤਲਬ ਐਨ ਓਕੇ ਰਿਪੋਰਟ, ਮਜ਼ਾ ਆ ਗਿਆ ਕੰਮ ਕਰਕੇ, ਚਮਕਾ ਦਿੱਤੀ। ਅਜੇ ਥੋੜੀ ਅੰਦਰੋਂ ਸਿੱਲੀ ਹੈ ਗੱਡੀ, ਗਿੱਲੀ ਆ, ਇਹ ਨਹੀਂ ਲਾਉਣੇ। ਤੇ ਲਾਈਟ ਜਾਣ ਕਰਕੇ ਬਾਹਰੋਂ ਕਰਨੀ ਸੀ ਮਸ਼ੀਨਾਂ ਪਾਲਿਸ਼। ਬਾਈ ਜੀ ਕਹਿੰਦੇ ਚਲੋ ਨੈਕਸਟ ਸੰਡੇ ਆ ਜਾਓ ਜਾਂ ਟਾਈਮ ਕੱਢ ਲਿਓ। ਮੈਂ ਕਿਹਾ ਜ਼ਰੂਰ ਜੀ ਜ਼ਰੂਰ। ਪਰ ਇਹ ਗੱਲ ਹੈ, ਮਜ਼ਾ ਆ ਗਿਆ ਵੀਰ ਜੀ ਕੰਮ ਕਰਕੇ ਗੱਡੀ ਦਾ। ਚੈੱਕ ਕਰ ਲਓ। Yes boss. ਸੋ ਵੀਡੀਓ ਕਰ ਦਿਓ ਲਾਈਕ ਤੇ ਚੈਨਲ ਕਰ ਲਿਓ subscribe. Thank you so much.